ਲੈ ਹਾਂ, ਵੇਖਾਂ ਕਿੱਦਾਂ ਮਾਤਾ ਬਹਿ ਕੇ ਤੇ ਉਹਦੇ ਕੰਨ ਭਰਨ ਡਈ ਆ, ਹੈਂ। ਇੰਨਾ ਨਹੀਂ ਪਤਾ ਵੀ ਚੱਲ ਜੇ ਨਾਲ ਲਾਇਆ ਆਪਾਂ ਆਪਣੇ, ਹੈਂ, ਤੇ ਚੱਲ ਰੋਟੀ ਪਾਣੀ ਉਹਨੂੰ ਸੋਹਣਾ ਦੇਣ ਡਏ ਆ। ਕਮਲਾ ਤੇ ਹੈਗਾ ਵਾ, ਵਿਆਹ ਇਹਨੇ ਕਿੱਥੇ ਜਾਣਾ ਵਾ? ਐਵੇਂ ਹੀ ਪਤਾ ਨਹੀਂ ਕਿਹੜੇ ਸੁਪਨੇ ਵੇਂਦੀ ਰਹਿੰਦੀ ਬਹਿ ਕੇ, ਮੈਂ ਆਪਣੇ ਪੁੱਤ ਨੂੰ ਵਿਆਹ ਲਾਂ, ਮੈਂ ਜੀਂਦੇ ਜੀ ਵਿਆਹ ਵੇਖ ਲਾਂ ਆਪਣੇ ਪੁੱਤ ਦਾ। ਨਾ ਦੱਸ, ਅੱਗੇ ਭਲਾ ਤੂੰ ਪੁੱਤ ਨਹੀਂ ਵਿਆਹਿਆ, ਹੈਂ? ਹੋਰ ਭਾਲਦੀ ਫਿਰਦੀ, ਇਹ ਨਹੀਂ ਵੇਂਦੀ ਵੀ ਪੁੱਤ ਮੇਰਾ ਕਾਹੇ ਜੋਗਾ ਨਹੀਂਗਾ, ਹੈਂ? ਚੱਲ ਕੰਮ ਕੁਮ ਕਰੀ ਫਿਰਦਾ ਵਾ ਤੇ ਅਸੀਂ ਵੀ ਨੀ ਕਦੀ ਊਣ ਆਉਣ ਦਿੱਤੀ, ਅਸੀਂ ਵੀ ਸਾਰੇ ਖਰਚੇ ਦੇਣ ਡਏ ਆ ਇਹਨੂੰ, ਪਰ ਸਿਦਕ ਨਹੀਂ ਨਾ ਹੁੰਦਾ। ਵਿਆਹ ਲਾ, ਵਿਆਹ ਕੇ ਜਿੱਦਣ ਤੂੰ ਵਸਾਵੇਂਗੀ ਨਾ ਇਹਨੂੰ, ਫਿਰ ਮੈਨੂੰ ਦੱਸੀ ਕਿੱਦਾਂ ਕੁੜੀ ਨੂੰ ਫੋਨ ਆਉਂਦੀ ਆ ਚੁੱਕ ਚੁੱਕ ਕੇ, ਰਿਸ਼ਤਾ ਕਰਾ, ਉਹ ਵੀ ਆ ਜਾਣੀ ਆ। ਲੈ ਮੈਂ ਇਹ ਕਰਾਉਣੀ ਰਿਸ਼ਤਾ ਆਪਣੇ ਭਰਾ ਨੂੰ, ਬੜੀ ਚੰਗੀ ਆ ਉਹ। ਆਪਣੇ ਘਰ ਤੇ ਮੈਂ ਕਹਿੰਦੀ ਬਹੁਤ ਵਧੀਆ ਵਾ ਚੰਦਰੀ, ਇੱਥੇ ਆਣ ਕੇ ਬੜੇ ਆਰਡਰ ਝਾੜਦੀ ਆ। ਆ ਲੈਣ ਦੇ ਇਹਨੂੰ ਵੀ ਜਰਾ ਕੁ, ਇਹਨੂੰ ਵੀ ਮੈਂ ਮੱਤ ਦਊਂਗੀ। ਤੀਜੇ ਕੁ ਦਿਨ ਤੁਰ ਪੈਂਦੀ ਮੂੰਹ ਚੁੱਕ ਕੇ। ਇੱਕ ਇਹਨੂੰ ਹੇਰਵਾ ਚੜਿਆ ਰਹਿੰਦਾ ਕੁੜੀ ਦਾ, ਆਏ ਕੁੜੀ ਨਹੀਂ ਆਈ, ਮੇਰਾ ਜਵਾਈ ਨਹੀਂ ਆਇਆ। ਹੱਦ ਹੀ ਹੋਈ ਏ ਬੁੱਢੀ ਵਾਲੀ।
ਉਹ ਚਾਚਾ ਜੀ, ਛੱਡੋ ਪਰਾਂ ਕਹੀ। ਕੀ ਸਾਰੀ ਦਿਹਾੜੀ ਕੰਮ ਕੰਮ ਹੀ ਕਰਦੇ ਰਹਿੰਦੇ ਜੇ, ਕਿਤੇ ਵਿਹਲੇ ਵੀ ਹੋ ਜਾਇਆ ਕਰੋ।
ਕੀ ਹੋਇਆ ਵਾ? ਉਹ ਮੈਂ ਸੋਚਿਆ ਚੱਲ ਕੋਈ ਧਨੀਆ ਧੁਨੀਆ ਲਾਉਣਾ ਵਾ, ਪਾਲਕ ਪੂਲਕ ਲਾਉਣੀ ਆ, ਲਾ ਲਈਏ।
ਉਹ ਕੋਈ ਨੀ, ਲੱਗ ਜੂਗਾ ਧਨੀਆ ਪਾਲਕ ਵੀ, ਅਜੇ ਕਿਹੜਾ ਟਾਈਮ ਲੰਘ ਗਿਆ ਵਾ।
ਅੱਛਾ, ਕੀ ਹੋਇਆ?
ਉਹ ਹੋਣਾ ਕੀ ਆ, ਐਵੇਂ ਤੁਸੀਂ ਸਾਰੀ ਦਿਹਾੜੀ ਕੰਮ ਕਰਦੇ ਰਹਿੰਦੇ ਜੇ।
ਉਹ ਚਲੋ ਕੰਮ ਵੀ ਕਰਨਾ ਹੀ ਪੈਂਦਾ ਵਾ ਸਹਿਜ।
ਚਾਚਾ, ਕੀ ਸਾਰੀ ਦਿਹਾੜੀ ਕੰਮ ਕੰਮ ਹੀ ਕਰਦਾ ਰਹਿਣਾ ਵਾ? ਉਹ ਆਪਣੇ ਬਾਰੇ ਵੀ ਸੋਚ ਲੈ ਯਾਰ।
ਉਹ ਕੀ ਸੋਚਾਂ ਆਪਣੇ ਬਾਰੇ ਯਾਰ?
ਉਮਰ ਤੇਰੀ ਲੰਘ ਜਾਣੀ, ਵਿਆਹ ਵੂ ਕਰਾ ਲੈਣਾ ਸੀ ਹੁਣ।
ਉਹ ਯਾਰ, ਤੇਰਾ ਵੀ ਇਹੋ ਹਾਲ ਆ ਤੇ ਮਾਤਾ ਦਾ ਵੀ ਇਹੋ ਹਾਲ ਆ, ਵਿਆਹ ਵਿਆਹ ਕਰਾ ਲਓ, ਜੀਣ ਦੋ ਮੈਨੂੰ ਚਾਰ ਦਿਨ ਚੰਗੇ।
ਉਹ ਜੀ ਲਿਆ ਚਾਰ ਦਿਨ ਚੰਗੇ, ਹੁਣ ਵਿਆਹ ਕਰਾਉਣ ਦੀ ਉਮਰ ਵਾ? ਮੁੜ ਕੇ ਟਾਈਮ ਲੰਘ ਗਿਆ, ਮੁੜ ਕੇ ਕਿੰਨੇ ਪੁੱਛਣਾ ਤੇ ਕਿਹਦੀਆਂ ਬਾਤਾਂ।
ਉਹ ਯਾਰ, ਕੁਛ ਨਹੀਂ ਹੁੰਦਾ ਮੇਰੀ ਉਮਰ ਨੂੰ, ਕੀ ਹੋਇਆ ਮੇਰੀ ਉਮਰ ਨੂੰ, ਚੰਗਾ ਭਲਾ ਵਾਂ।
ਹੁਣ ਚੰਗਾ ਰਿਸ਼ਤਾ ਹੋ ਜਾਊਗਾ ਕੋਈ ਚੰਗੇ ਥਾਂ।
ਉਹ ਕੋਈ ਗੱਲ ਨਹੀਂ, ਚੰਗਾ ਹੀ ਆ।
ਆਹ, ਮੁੜ ਕੇ ਕਹਿੰਦੇ ਕੁੜੀ ਵੀ ਨਹੀਂ ਦੇਣੀ।
ਉਹ ਆਪੇ ਦੇ ਦੂਗੇ ਕੁੜੀ ਦੇਣ ਲੱਗੇ ਤੇ। ਕੀ ਹੋ ਗਿਆ?
ਆਹ, ਮੇਰੀ ਸੁਣ ਲਓ ਗੱਲ, ਮਨ ਬਣਾਓ ਆਪਣਾ ਤੇ ਛੇਤੀ ਵਿਆਹ ਕਰਨਾ ਤੁਹਾਡਾ ਹੁਣ।
ਉਹ ਚੱਲ ਕੋਈ ਨਹੀਂ, ਹੋ ਜੇ।
ਘਰ 'ਚ ਚਾਰ ਦਿਨ ਰੌਣਕਾਂ ਲੱਗੇ, ਤੁਹਾਨੂੰ ਨੀ ਪਤਾ ਲੱਗਦਾ ਉਹੀ ਗੱਲ, ਕੰਮ ਹੀ ਕਰੀ ਨਾ ਸਾਰੀ ਉਮਰ ਤੁਸੀਂ ਹੁਣ।
ਉਹ ਚੱਲ ਕੰਮ ਵੀ ਕਰਨਾ, ਹੋ ਜਾਏਗਾ ਵਿਆਹ ਵੀ, ਵਿਆਹ ਵਿਆਹ ਤੁਸੀਂ ਲਾਈ ਹੁੰਦੀ ਹੈ ਸਾਰੇ ਟੱਬਰ ਨੇ।
ਆਹੋ। ਅੱਗੇ ਆਪਣਾ ਪਰਿਵਾਰ ਸਾਂਭੋ ਤੁਸੀਂ ਕਿ ਦੱਸ ਕੰਮ ਹੀ ਕਰੀ ਜਾਣਾ ਹੁਣ।
ਉਹ ਚੱਲ ਕੋਈ ਗੱਲ ਨਹੀਂ।
ਆਹੋ, ਤਾਂ ਉਹ ਹੁਣ ਚਲੋ ਘਰ ਚਲੀਏ, ਸਵੇਰੇ ਬੀਜ ਲਾਂਗੇ ਜੋ ਬੀਜਣਾ ਹੁਣ।
ਚਲੋ। ਉਹ ਨਹੀਂ, ਮੇਰਾ ਇਰਾਦਾ ਕਰ ਲਈਏ ਥੋੜਾ ਬਹੁਤਾ ਕੰਮ।
ਉਹ ਥੋੜਾ ਬਹੁਤਾ ਕੀ ਕਰਨਾ, ਸਵੇਰੇ ਇੱਕ ਵਾਰੀ ਕਰਾਂਗੇ ਜਿਹੜਾ ਕਰਨਾ ਵਾ ਜੋਗਾ।
ਚਲੋ।
ਨਾ। ਕੀ ਬੰਦਾ ਕਰੇ, ਥੱਕ ਹੀ ਜਾਈਦਾ ਵਾ।
ਪੁੱਤ, ਅੱਜ ਇੰਨਾ ਹਨੇਰਾ ਕਰਕੇ ਆਇਆ ਤੂੰ।
ਹੋਰ ਮਾਤਾ, ਕੀ ਹਾਲ ਆ?
ਚੰਗਾ ਵਾ, ਜੀਂਦਾ ਰਹੋ, ਮਹਾਰਾਜ ਵੱਡੀ ਉਮਰ ਕਰੇ।
ਉਹ ਦਫ਼ਤਰਾਂ 'ਚ ਤੁਹਾਨੂੰ ਪਤਾ ਕੰਮ ਹੀ ਇਸ ਤਰ੍ਹਾਂ ਦੇ ਆ।
ਹਾਂ।
ਤੇ ਅੱਜ ਕੰਮ ਬਹੁਤ ਜ਼ਿਆਦਾ ਸੀ।
ਅੱਛਾ।
ਤੇ ਤਾਂ ਕਰਕੇ ਮਾੜਾ ਮੋਟਾ ਘੁਸਮ ਮਸਾਜ ਹੋ ਗਿਆ ਅੱਜ। ਹਾਂਜੀ, ਅੱਗੇ ਟਾਈਮ ਨਾਲ ਆ ਜਾਈਦਾ ਸੀ।
ਮੈਂ ਤਾਂ ਅੱਗੇ ਵੇਖਣ ਡਈ ਹਾਂ ਵੀ ਹਨੇਰਾ ਹੋ ਗਿਆ, ਮੁੰਡਾ ਆਇਆ ਹੀ ਨਹੀਂਗਾ, ਪਤਾ ਨਹੀਂ ਕੀ ਗੱਲ ਹੈ, ਕਿਉਂ ਹਨੇਰਾ ਕਰ ਲਿਆ।
ਤੁਸੀਂ ਕਹਿੰਦੇ ਕੱਪੜੇ ਲਾਹੁਣ ਡੇ ਨਾਲ, ਕਿੱਥੇ ਗਈ ਜੀਵਨ?
ਕੋਈ ਨਹੀਂ, ਇੱਥੇ ਹੀ ਆ, ਉਦਾਂ ਹੀ ਮੈਂ ਕਿਹਾ ਚੱਲ ਲਾਹ ਕੇ ਰੱਖ ਦਿੰਨੀ ਅੰਦਰ।
ਅੱਛਾ, ਅੱਛਾ, ਅੱਛਾ।
ਆਹੋ, ਉਦਾਂ ਹੀ ਲਾਉਣ ਡਿਆ ਪਈ ਮੈਂ।
ਹੋਰ ਸਿਹਤ ਠੀਕ ਰਹੀ ਅੱਜ? ਦਵਾਈ ਖਾਧੀ ਸੀ?
ਹਾਂ, ਠੀਕ ਆ, ਠੀਕ ਆ, ਦਵਾਈ ਖਾਧੀ ਸੀ।
ਹੈਂ?
ਤੇਰਾ ਹੀ ਫਿਕਰ ਸੀ, ਮੈਂ ਤਾਂ ਫੋਨ ਕਰਾਉਣ ਲੱਗੀ ਹਾਂ।
ਨਹੀਂ, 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 ਆ ਹੀ ਜਾਣਾ ਸੀ। ਆਹੋ, ਇਹ ਕਿਹੜਾ ਵੀ ਇੱਕ ਦਿਨ ਦਾ ਕੰਮ ਆ।
ਫੇਰ ਵੀ ਪੁੱਤ ਫਿਕਰ ਤੇ ਹੋ ਜਾਂਦਾ, ਹਨੇਰਾ ਹੋ ਜੇ ਤੇ।
ਆਹੋ, ਇਹ ਤੇ ਗੱਲ ਹੈਗੀ ਆ।
ਟਾਈਮ ਨਾਲ ਬੱਚਾ ਘਰ ਆ ਜਾਏ ਤੇ ਕੋਈ ਚਿੰਤਾ ਨਹੀਂ ਹੁੰਦੀ।
ਨਾਲੇ ਮੰਮੀ, ਮਾਤਾ, ਗੱਲ ਇੱਕ ਵਾ, ਮਾਵਾਂ ਹੀ ਫਿਕਰ ਕਰਦੀਆਂ ਵਾ, ਹੋਰ ਕੌਣ ਫਿਕਰ ਕਰਦਾ ਵਾ? ਠੀਕ ਨਹੀਂ?
ਤੇਰੀ ਪੁੱਤ ਸਿਆਣੀ ਆ, ਵਾਕਿਆ ਹੀ ਠੀਕ ਆ।
ਹਨਾ?
ਮਾਵਾਂ ਕਰਦੀਆਂ।
ਤੇ ਆਓ ਚੱਲੀਏ।
ਮਾਵਾਂ ਨੂੰ ਤੇ ਨੀਂਦ ਨਹੀਂ ਆਉਂਦੀ।
ਆਜੋ ਤੁਸੀਂ, ਆਓ ਤੁਸੀਂ, ਆਓ, ਆਓ, ਆਹ ਚੁੱਕ ਲੈ ਕੇ ਤਾਂ ਮੈਂ ਫੜ ਲੈਣਾ, ਕੋਈ ਨਹੀਂ। ਤੁਸੀਂ ਨਾ ਇਹ ਵੇਲੇ ਬਾਹਰ ਆਇਆ ਕਰੋ। ਆ ਫੜਾ ਦੋ, ਕੋਈ ਗੱਲ ਨਹੀਂ, ਛੱਡ ਦੋ। ਆ ਜਾਓ ਇੱਧਰ, ਆ ਫੜਾ ਦੋ। ਆਓ, ਆ ਜਾਓ, ਆ ਜਾਓ।
ਚੰਗਾ।
ਆਓ ਰੋਟੀ ਰਾਟੀ ਖਾਓ, ਆ ਜਾਓ।
ਚੱਲ, ਭੈਣ ਨੂੰ ਕੀਤਾ ਵਾ ਫੋਨ, ਉਹਨੇ ਆ ਜਾਣਾ ਵਾ। ਚੱਲ ਮੈਨੂੰ ਕੋਈ ਸਲਾਹ ਹੀ ਦਊਗੀ। ਇਹ ਤੇ ਔਂਤਰਾ ਐਡਾ ਪੁਆੜੇ ਪਾਉਣ ਡੇ, ਕਿਤੇ ਗੱਲ ਨਹੀਂ ਕਰਨ ਵਾਲੀ। ਮਾਂ ਵਾ ਤੇ ਕਰੀ ਜਾਂਦੀ, ਮੈਂ ਆਪਣੇ ਪੁੱਤ ਨੂੰ ਵਿਆਹ ਲਾਂ, ਪੁੱਤ ਨੂੰ ਵਿਆਹ ਲਾਂ। ਮੈਨੂੰ ਪਤਾ ਵਾ ਨਾ ਜਦੋਂ ਵਿਆਹਿਆ ਗਿਆ, ਉਦਣ ਔਂਤਰਾ ਸ਼ਰੀਕਾ ਬਣ ਜਾਣਾ ਵਾ। ਪਰ ਕਰਾਂ ਤੇ ਕਰਾਂ ਕੀ, ਇੱਕ ਇਹਦੀ ਭੈਣ ਵੀ ਆਉਂਦੀ ਹੋਣੀ ਆ, ਉਹ ਵੀ ਬੜੀ ਕਾਹਲੀ ਆ ਵੀ ਵੀਰ ਦੇ ਸਿਰ ਤੇ ਸਿਹਰਾ ਲਾ ਹੀ ਦਵਾਂ। ਔਂਤਰੇ ਸ਼ਦਾਈ ਨੂੰ ਵਿਆਹੁਣ ਖੁਣਾ ਕੀ ਥੁੜਿਆ ਹੈ? ਕੰਮ ਕਰੀ ਜਾਂਦਾ, ਰੋਟੀ ਮਿਲੀ ਜਾਂਦੀ ਤਿੰਨ ਟਾਈਮ ਦੀ, ਹੋਰ ਇਹਨੂੰ ਕੀ ਚਾਹੀਦਾ ਵਾ ਭਲਾ? ਹੋਰ ਵੱਡੀ ਵੱਡੀ ਨੂੰ ਪੈਣ ਡਈਆਂ ਵਾ। ਚੱਲ ਕੋਈ ਆਜੂਗੀ ਨਾ ਉਹੋ ਜਿਹੀ, ਲੁੱਟ ਪੁੱਟ ਕੇ ਗਾਂਹ ਜਾਊਗੀ ਤੇ ਫਿਰ ਅੱਖਾਂ ਖੁੱਲ ਜਾਣਗੀਆਂ ਇਹਨਾਂ ਦੀਆਂ। ਚੱਲ ਕੰਮ ਨਿਬੇੜਾਂ ਦਵਾ ਦਵ, ਆਉਂਦੀ ਹੋਣੀ ਭੈਣ ਵੀ।
ਹਾਂਜੀ, ਬੈਠੇ ਜੇ?
ਬੈਠੀ ਆ ਪੁੱਤ। ਤੇ ਤੂੰ ਮੈਨੂੰ ਦੱਸ ਵੀ ਜੇ ਉਹ ਡਿਆ ਸੀ ਗੋਡੀ ਕਰਨ ਵੀ ਧਨੀਆ ਪਾਲਕ ਲਾਉਣਾ ਵਾ, ਤੂੰ ਕੱਲ੍ਹ ਹੀ ਮਨਾ ਕੀਤਾ ਉਹਨੂੰ?
ਮੈਂ ਜਦ ਸਵੇਰੇ ਲੱਗ ਜੂ, ਉੱਥੇ ਕੀ ਹੋਣ ਡਿਆ ਵਾ?
ਮੇਰੀ ਇੱਕ ਗੱਲ ਸੁਣ ਲੈ ਧਿਆਨ ਨਾਲ, ਆਪ ਤੇ ਕੱਖ ਭੰਨ ਕੇ ਦੋਹਰਾ ਨਹੀਂ ਕਰਨਾ, ਤੇ ਜੇ ਉਹਨੂੰ ਮੈਂ ਡੰਗੀ ਆ ਕੰਮ ਕਾਰ ਕਰਨ ਕੋਈ, ਤੇ ਉਹਨੂੰ ਤੂੰ ਨਹੀਂ ਕਰ ਦਿੰਦਾ। ਕਿੱਡਾ ਚਾਚਾ ਸਿਰ ਤੇ ਬਿਠਾ ਲਿਆ ਇਹਨੇ, ਹੈਂ? ਲੱਲੂ ਹੈਗਾ ਇੱਕ ਨੰਬਰ ਦਾ ਉਹ, ਸਾਰਾ ਦਿਨ ਰੋਟੀਆਂ ਪਾੜਦਾ ਰਹਿੰਦਾ ਵਾ। ਮੈਂ ਕਿੱਥੋਂ ਲੰਗਰ ਇੰਨਾ ਪਕਾਇਆ ਕਰਾਂ?
ਜਿਹੜਾ ਕੰਮ ਕਰਦਾ ਵਾ, ਉਹ ਨੀ ਨਾ ਚੇਤੇ।
ਤੇ ਕੰਮ ਤੁਸੀਂ ਕਰਨ ਦਿੰਦੇ ਜੇ ਪਿਓ ਪੁੱਤ?
ਕਰਨ ਦਿੰਦੇ ਜੇ।
ਤੇਰਾ ਤਾਂ ਕੁਛ ਜ਼ਿਆਦਾ ਹੇਜ ਚੜ੍ਹਿਆ ਤੈਨੂੰ ਚਾਚੇ ਦਾ।
ਹਨੇਰਾ ਹੋ ਗਿਆ ਸੀ ਤੇ ਮੈਂ ਹੁਣ ਕਹੀ ਕੋਈ ਮਰਾਏਗਾ ਕਿਤੇ ਤੇ ਆ ਕੇ ਚੱਲ ਗਈ।
ਕਹੀ ਮਰਾ ਲੈਣ ਲੱਗਾ ਵਾ, ਐਡਾ ਭੋਲਾ ਵਾ।
ਤੇ ਧਨੀਆ ਪਾਲਕ ਸਵੇਰੇ ਖਾਣਾ ਹੀ ਬੀਜ ਕੇ।
ਤੇ ਖਾਣਾ ਨਹੀਂ ਆ? ਸਾਰਾ ਸਿਆਲ ਕੀ ਖਾਣਾ ਈ ਓ?
ਖਾਣਾ।
ਆਪਣੀਆਂ ਮਰਜ਼ੀਆਂ ਕਰਦਾ ਵਾ।
ਕੋਈ ਨਹੀਂ, ਬੀਜ ਲਾਂਗੇ ਜਿੱਦਣ ਜੀ ਕਰੂਗਾ।
ਬਹੁਤਾ ਹੇਜਲਾ ਬਣ ਗਿਆ ਚਾਚੇ ਦਾ ਹੁਣ।
ਹਾਂ।
ਮੈਂ ਤਾਂ ਕਹਿੰਦੀ ਇੰਨਾ ਹੇਜ ਚੜ੍ਹਿਆ ਵਾ ਨਾ ਤੈਨੂੰ ਉਹਦਾ ਵੀ ਗੱਲ ਹੀ ਨਹੀਂ ਕਰਨ ਵਾਲੀ। ਤੈਨੂੰ ਬੜੀ ਵਾਰ ਮੈਂ ਸਮਝਾਉਣ ਡਈ ਓ ਵੀ ਬੰਦਾ ਬਣ ਜਾ ਤੇ ਸੁਧਰ ਜਾ। ਜਿੱਦਣ ਉਹ ਕੰਮ ਕਰਨੋਂ ਹਟ ਗਿਆ ਨਾ ਤੇ ਸਾਰਾ ਕੰਮ ਤੇਰੇ ਕੋਲ ਕਰਾਉਣਾ ਈ ਫਿਰ ਮੈਂ।
ਉਹ ਕੋਈ ਨਹੀਂ, ਮੈਂ ਕਰ ਲੂੰ ਕੰਮ।
ਕਰ ਲੇਂਗਾ ਤੂੰ। ਹਾਂ। ਉਹਨੂੰ ਭੂਏ ਨਾ ਚੜ੍ਹਾਇਆ ਕਰੋ। ਇੱਕ ਉਹਦੀ ਮਾਂ ਵਾ ਦਾਦੀ ਤੇਰੀ ਜਿਹੜੀ, ਉਹ ਭੂਏ ਚੜ੍ਹਾਉਂਦੀ ਰਹਿੰਦੀ ਸਾਰਾ ਦਿਨ। ਉਹ ਉਹਦੇ ਵਿਆਹ ਦੇ ਸੁਪਨੇ ਵੇਖਣ ਡਈ ਆ। ਕਦੀ ਤੇਰੀ ਭੂਆ ਨੂੰ ਫੋਨ ਕਰਦੀ ਫਿਰਦੀ ਆ, ਕਦੀ ਕੁਛ ਕਰਦੀ ਫਿਰਦੀ ਆ।
ਉਹ ਤਾਂ ਮੈਂ ਵੀ ਕਹਿਣ ਡਿਆ ਸੀ ਚਾਚੇ ਨੂੰ, ਚਾਚਾ ਵਿਆਹ ਕਰਾ ਲਾ।
ਆਹੋ, ਬੜੀ ਤੰਗੀ ਹੋਣ ਡਈ ਤੁਹਾਨੂੰ ਵਿਆਹ ਦੀ। ਜਿੱਦਣ ਉਹਦਾ ਵਿਆਹ ਹੋ ਗਿਆ, ਪਤਾ ਤੁਹਾਨੂੰ ਫੇਰ ਹੀ ਲੱਗਣੇ ਆ। ਮੈਂ ਕਹਿੰਦੀ ਆ ਨਾ, ਬੋਲਦੀ ਆ, ਮੈਂ ਨੀ ਚੰਗੀ ਲੱਗਦੀ ਤੁਹਾਨੂੰ? ਫੇਰ ਸੱਚਾਈਆਂ ਸਾਹਮਣੇ ਆਉਣੀਆਂ ਤੇ ਫੇਰ ਤੁਸੀਂ ਰੋਣਾ ਵਾ।
ਉਹ ਕੱਖ ਨਹੀਂ ਹੁੰਦਾ ਹੁੰਦਾ।
ਕੱਖ ਨਹੀਂ ਹੁੰਦਾ ਇੱਥੇ। ਹੋਰ ਇੱਕ ਰੱਟ ਚੁੱਕੀ ਐ, ਚਾਚੇ ਦਾ ਵਿਆਹ ਹੋ ਜੇ, ਉਹ ਦਾਦੀ ਜਿਹੜੀ ਮੇਰਾ ਪੁੱਤ ਵਿਆਹਿਆ ਜਾਵੇ। ਘਰ ਵਿੱਚ ਨਾ ਆਪਾਂ ਹੈਗੇ ਆ ਸਿਆਣੇ, ਮੈਂ ਤੇ ਤੇਰਾ ਪਿਓ, ਠੀਕ ਆ ਨਾ? ਅਸੀਂ ਸੋਚ ਲੈਣਾ ਵਾ ਸਾਰਾ ਕੁਛ, ਕੀ ਕਰਨਾ ਤੇ ਕੀ ਨਹੀਂ ਕਰਨਾ। ਨਾਲੇ ਜਿੰਨੀ ਮੈਨੂੰ ਸਮਝ ਵਾ ਨਾ, ਓਨੀ ਤੈਨੂੰ ਨਹੀਂ ਗੀ ਸਮਝ।
ਜੇ ਤੁਸੀਂ ਸੋਚਣਾ ਤਾਂ ਸੋਚ ਲੈਂਦੇ ਇਸ ਵੇਲੇ ਤੱਕ।
ਤੂੰ ਕੀ ਚਾਹੁੰਦਾ ਵਾ? ਹੈਂ? ਤੇਰਾ ਕੀ ਇਰਾਦਾ ਵਾ?
ਕੱਲ੍ਹ ਵੀ ਇਸੇ ਗੱਲੋਂ ਬਹਿਸ ਹੋਣ ਡਈ ਨਾ ਅੰਦਰ।
ਬਹਿਸ ਹੋਣ ਡਈ ਸੀ। ਤੇਰਾ ਤਾਂ ਕੰਮ ਇੱਕੋ ਬਣ ਗਿਆ ਵਾ ਬਸ, ਚਾਚਾ ਜਿਹੜਾ ਤੂੰ ਸਿਰ ਤੇ ਚੁੱਕਿਆ ਵਾ। ਲੈ ਲਈਂ ਚਾਚੇ ਕੋਲੋਂ ਪਿੰਨੀਆਂ।
ਕੋਈ ਗੱਲ ਨਹੀਂ, ਦਾਦੀ ਹੋਈ ਆ ਦੁਆਲੇ, ਹੋ ਜਾਣਾ ਰਿਸ਼ਤਾ ਚਾਚੇ ਦਾ ਥੋੜ੍ਹੇ ਚਿਰ ਤੱਕ, ਕੋਈ ਗੱਲ ਨਹੀਂ।
ਤੂੰ ਵੀ ਭੰਗੜਾ ਭੁੰਗੜਾ ਪਾਉਣ ਨੂੰ ਤਿਆਰ ਰਹਿ, ਹੋਣ ਵਾਲਾ ਈ ਚਾਚੇ ਦਾ ਵਿਆਹ।
ਪਾਉਣੇ ਹੀ ਆ ਫਿਰ।
ਪਾਉਣੇ ਆ ਭੰਗੜੇ, ਕਿੱਡਾ ਚਾਅ ਚੜ੍ਹਿਆ ਇਹਨੂੰ ਚਾਚਾ ਵਿਆਹੁਣ ਦਾ। ਹੱਦ ਹੀ ਕਰਾਈ ਸਾਰੇ ਟੱਬਰ ਨੇ। ਮੇਰੀ ਤੇ ਕੋਈ ਮੰਨਦਾ ਨਹੀਂ ਇਸ ਘਰ ਵਿੱਚ, ਪਛਤਾਓਗੇ ਵੇਲੇ ਨੂੰ।
ਹਾਂ, ਬੈਠਾ ਰਹਿ ਆਰਾਮ ਨਾਲ, ਜਿੰਨਾ ਮਰਜ਼ੀ ਸਮਝਾਣਾ, ਕੰਨ ਤੇ ਜੂੰ ਨਹੀਂ ਸਰਕਦੀ।
ਮੰਮੀ ਨੂੰ ਪਤਾ ਨਹੀਂ ਕੀ ਹੋ ਗਿਆ। ਜੇ ਚਾਚਾ ਵਿਆਹ ਜਾਊਗਾ ਤਾਂ ਘਰ ਵਸ ਜੂਗਾ, ਹੈਂ? ਦੋ ਨਿਆਣੇ ਹੋਣਗੇ ਅੱਗੇ, ਟਾਈਮ ਨਾਲ ਆਪਣਾ ਘਰ ਸਾਂਭਣ ਵਾਲਾ ਬਣੂਗਾ। ਐਵੇਂ ਕਰੀ ਜਾਂਦੇ ਬਿਨਾਂ ਮਤਲਬ ਤੋਂ।
ਗੱਲ ਸੁਣ ਭੈਣ ਮੇਰੀ, ਇਹ ਤੇ ਬੜਾ ਜ਼ੋਰ ਲਾਉਣ ਡੇ ਸਾਰੇ ਜਾਣੇ, ਹੈਂ, ਉਹ ਸ਼ਦਾਈ ਨੂੰ ਵਿਆਹੁਣ ਵਾਸਤੇ। ਪਰ ਮੇਰੀ ਇੱਕ ਗੱਲ ਗੰਢ ਬੰਨ੍ਹ ਲਾ, ਇਹਨੂੰ ਵਿਆਹੁਣ ਨਾ ਦੇਈਂ ਕਿਤੇ। ਵਿਆਹ ਤਾ ਨਾ ਤੇ ਸਾਰੀ ਪੁੱਠੀ ਦੇ ਉੱਤੇ ਪੈ ਜਾਣੀ ਓ।
ਮੈਂ ਕੀ ਕਰਾਂ? ਆਹ ਤਾਂ ਚੰਗਾ ਹੋਇਆ ਤੂੰ ਆ ਗਈ ਆ, ਨਹੀਂ ਤੇ ਮੇਰਾ ਤੇ ਜੀਣਾ ਹਰਾਮ ਕੀਤਾ ਇਹਨਾਂ ਨੇ।
ਨਾ ਤੇਰਾ ਦਿਮਾਗ ਖਰਾਬ ਹੋਇਆ ਵਾ? ਮੈਨੂੰ ਤੇ ਇਹ ਨਹੀਂ ਸਮਝ ਆਉਂਦੀ, ਹੈਂ? ਅੱਜ ਉਹ ਸਿੱਧਾ ਲੱਗਦਾ ਵੇਖਣ ਨੂੰ, ਤੇ ਜਿੱਦਣ ਵਿਆਹ ਗਿਆ ਨਾ, ਜਿਹੜੀ ਨਾਲ ਦੀ ਕੀ ਪਤਾ ਕਿੱਦਾਂ ਦੀ ਆਉਣੀ ਆ, ਹੈਂ? ਕਿੱਦਾਂ ਦੇ ਸਹੁਰੇ ਮਿਲਣੇ ਉਹਨੂੰ, ਉਹਨਾਂ ਨੇ ਕੀ ਮੱਤਾਂ ਦੇਣੀਆਂ ਵਾ, ਤੇ ਤੇਰਾ ਕੀ ਬਣੂਗਾ? ਇਸ ਕਰਕੇ ਮੈਂ ਤੈਨੂੰ ਕਹਿੰਦੀ ਆ ਵੀ ਜੋ ਮਰਜ਼ੀ ਕਰ, ਜਿੱਦਾਂ ਮਰਜ਼ੀ ਕਰ, ਠੀਕ ਵਾ ਨਾ, ਤੂੰ ਬਸ ਇਹਨੂੰ ਵਿਆਹੁਣ ਨਹੀਂ ਦੇਣਾ। ਇਹ ਗੱਲ ਗੰਢ ਬੰਨ੍ਹ ਕੇ ਰੱਖ ਲੈ ਮੇਰੀ ਤੂੰ।
ਮੈਂ ਨਹੀਂ ਵਿਆਹੁਣ ਦੇਣਾ ਇਹਨੂੰ।
ਜਿੱਦਣ ਇਹ ਵਿਆਹ ਗਿਆ ਨਾ, ਸਾਰਾ ਟੱਬਰ ਤੇਰੇ ਬਰਖਲਾਫ ਹੋ ਜਾਣਾ ਈ ਓ, ਤੇ ਤੈਨੂੰ ਕੱਖ ਨਹੀਂ ਮਿਲਣਾ।
ਜਿਹੜੀ ਇਹਦੀ ਮਾਂ ਵਾ, ਆਹੋ। ਉਹਨੇ ਤੇ ਇੱਕੋ ਰਿਟ ਚੁੱਕੀ ਆ, ਬਸ ਮੈਂ ਆਪਣਾ ਪੁੱਤ ਵਿਆਹ ਲਾਂ, ਬਸ ਮੈਂ ਆਪਣਾ ਪੁੱਤ ਵਿਆਹ ਲਾਂ। ਤੇ ਉਹਨੂੰ ਮੇਰੀ ਨਨਾਣ ਨੂੰ ਡਈ ਆ ਫੋਨ ਕਰਨ, ਘੜੀ ਘੜੀ ਖਾਣ ਡਈ ਆ, ਤੂੰ ਰਿਸ਼ਤਾ ਕਰਾ, ਤੇਰਾ ਭਰਾ ਵਾ, ਤੂੰ ਰਿਸ਼ਤਾ ਕਰਾ। ਉਹ ਵੀ ਬੜੀ ਵੱਧ ਵਾ। ਅੱਛਾ। ਉਹ ਵੀ ਕੁੜੀ ਲੱਭਣ ਡਈ ਜੋਰਾ ਸ਼ੋਰਾ ਚ।
ਨਹੀਂ, ਉਹਦਾ ਤੇ ਭਰਾ ਵਾ, ਉਹਨੇ ਤੇ ਕਹਿਣਾ ਹੀ ਆ ਮੇਰੇ ਭਰਾ ਦਾ ਘਰ ਵਸੇ, ਹੈਂ? ਨਾਲੇ ਸ਼ਦਾਈ ਨੂੰ ਕੁੜੀ ਦੇਣੀ ਕਿੰਨੇ, ਪਹਿਲੀ ਗੱਲ ਤੇ ਇਹ ਆ, ਹੈਂ? ਦੂਜੀ ਇਹ ਵੀ ਜੇ ਦੇਤੀ ਨਾ ਤੇ ਫਿਰ ਲੋਕਾਂ ਵੇਖਣਾ ਵੀ ਇਹ ਤੇ ਸਿੱਧਾ ਪੱਧਰਾ ਹੈਗਾ, ਅਗਲੀ ਭਾਵੇਂ ਢੱਕ ਵਲੇਟ ਕੇ ਸਭ ਕੁਝ ਲੈ ਕੇ ਗਾਂਹ ਹੋਵੇ ਇਹਦੇ ਕੋਲ।
ਪਤਾ ਕੀ ਗੱਲ ਆ, ਰਿਸ਼ਤਾ ਤੇ ਹੋਣਾ ਵਾ ਚਾਰ ਸਿਆੜਾਂ ਨੂੰ। ਹੈਂ? ਹੁਣ ਸਾਡੇ ਕੋਲ ਜ਼ਮੀਨ ਜੋ ਹੈਗੀ ਆ।
ਉਹੀ ਤੇ ਗੱਲ ਵਾ।
ਤੇ ਅੱਧ ਦਾ ਮਾਲਕ ਤੇ ਬਣਦਾ ਹੀ ਆ ਨਾ।
ਸਾਰਿਆਂ ਜ਼ਮੀਨ ਨੂੰ ਪੈਣਾ ਵਾ, ਇਹਨੂੰ ਥੋੜੀ ਪੈਣਾ ਸ਼ਦਾਈ ਨੂੰ। ਤੇ ਨਾਲੇ ਜਿਹੜਾ ਕੋਈ ਉਹੋ ਜਿਹਾ ਹੋਇਆ ਨਾ, ਉਹਨੇ ਇਹੋ ਕਹਿਣਾ ਵਾ ਵੀ ਚੱਲ ਕੁੜੀ ਵਿਆਹ ਦਿੰਦੇ ਆ ਤੇ ਜ਼ਮੀਨ ਨਾਲ ਖਾ ਕੇ ਨਾ ਤੇ ਜ਼ਮੀਨ ਹੀ ਖਿੱਚਾਂਗੇ ਉੱਥੋਂ, ਹੋਰ ਨਹੀਂ ਕੱਖ ਤੇ।
ਹਾਂ, ਬਸ ਬਸ।
ਆਹੋ, ਤੇ ਇਹੋ ਜਿਹੇ ਸ਼ਦਾਈ ਜਿਹੜੇ ਹੁੰਦੇ ਆ ਨਾ, ਉਹ ਬੜੇ ਗਾਂਹ ਦੀਆਂ ਚੀਜ਼ਾਂ ਹੁੰਦੀਆਂ ਵਾ, ਤੈਨੂੰ ਮੈਂ ਵੀ ਦੱਸਾਂ। ਤੇ ਇਸ ਕਰਕੇ ਸਮਝ ਜਾ, ਜੋ ਮਰਜ਼ੀ ਕਰ, ਬਸ ਇਹਨੂੰ ਵਿਆਹੁਣ ਨਾ ਦੇਈਂ, ਠੀਕ ਆ ਨਾ? ਪੁਆੜਾ ਪਾ ਦੇ ਘਰ ਦੇ ਵਿੱਚ, ਕਹੀਂ ਕਿ ਸ਼ਦਾਈ ਇਹ ਹੈਗਾ ਵਾ, ਸ਼ਦੈਣ ਤੁਸੀਂ ਇਹਦੇ ਨਾਲ ਦੀ ਲੈ ਆਓਗੇ, ਤੇ ਸਾਨੂੰ ਤੁਸੀਂ ਘਰੋਂ ਕੱਢਣਾ ਕਿ ਜਾਂ ਉਹਨੂੰ ਮਰਾਉਣਾ ਤੁਸੀਂ? ਜਿੱਦਾਂ ਦਾ ਹੈਗਾ ਮੈਂ ਰੋਟੀ ਪਾਣੀ ਦੇਣ ਡਈ ਆ।
ਇੱਕ ਆਹ ਜਿਹੜਾ ਤੇਰਾ ਹੈਗਾ ਵਾ ਨਾ ਭਣੇਵਾਂ, ਇਹ ਬੜਾ ਵਾਦੀ ਓ।
ਹੈਂ? ਕੋਈ ਗੱਲ ਨਹੀਂ।
ਇਹ ਵੀ ਚਾਚਾ ਚਾਚਾ ਕਰਦਾ ਫਿਰਦਾ ਮਗਰ ਮਗਰ। ਚਾਚੇ ਦਾ ਵਿਆਹ ਕਰੋ ਮੰਮੀ, ਮੈਨੂੰ ਮੁੰਡੇ ਮਖੌਲ ਕਰਦੇ ਆ ਚਾਚੇ ਦਾ। ਮੈਂ ਕਿਹਾ ਜਿੱਦਣ ਚਾਚੇ ਦਾ ਵਿਆਹ ਹੋ ਗਿਆ ਨਾ, ਸਾਰੇ ਕੰਮ ਮੈਂ ਆਪ ਕਰਨੇ ਪੈਣੇ ਆ, ਸੋਚ ਲਾ।
ਨਹੀਂ, ਇਹ ਨਿਆਣਾ ਵਾ ਨਾ, ਤੇ ਲੋਕੀ ਗੱਲਾਂ ਕਰਦੇ ਆ ਬਾਹਰ, ਗੱਲ ਨਹੀਂ ਹੋਰ ਕੋਈ ਵੀ। ਤੂੰ ਇਹਨੂੰ ਸਮਝਾ ਪਿਆਰ ਨਾਲ, ਇਹਨੇ ਸਮਝ ਜਾਣਾ ਵਾ। ਇਹਦੇ ਖਾਨੇ ਗੱਲ ਪਾ ਨਾ ਜਿਹੜੀ ਤੈਨੂੰ ਮੈਂ ਕਹਿਣ ਡਈ ਆ, ਵੀ ਜਿੱਦਣ ਸ਼ਦਾਈ ਵਿਆਹਿਆ ਗਿਆ ਨਾ, ਤੁਹਾਡਾ ਸਭ ਕੁਝ ਖੋਹ ਕੇ ਲੈ ਜਾਣਾ ਉਹਨਾਂ ਨੇ ਅਗਲਿਆਂ ਨੇ। ਠੀਕ ਵਾ ਨਾ? ਅਗਲੇ ਇਹੋ ਜਿਹੇ ਕੇਸ ਪਾ ਦੇਣ ਵੀ ਸਾਡਾ ਧੋਖਾ ਕੀਤਾ ਜੇ ਵੋ, ਤੇ ਤੈਨੂੰ ਪਤਾ ਅੱਜ ਕੱਲ੍ਹ ਕੀ ਕੁਝ ਨਹੀਂ ਬਣਦਾ, ਕਰੋੜਾਂ ਦੀ ਜਾਇਦਾਦ ਲੋਕੀ ਖਿੱਚ ਖਿੱਚ ਲੈ ਜਾਂਦੇ ਆ।
ਮੇਰੀ ਤੇ ਔਂਤਰੀ ਮੱਤ ਮਾਰੀ ਗਈ ਆ ਤੇ ਨਾ ਮੇਰਾ ਦਿਮਾਗ ਕੰਮ ਕਰਦਾ ਵਾ ਨਾ ਹੋਰ, ਮੈਨੂੰ ਤੇ ਖਾ ਹੀ ਲਿਆ ਗੰਦੇ ਟੱਬਰ ਨੇ।
ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ ਆ, ਬਥੇਰਾ ਕੁਛ ਹੋ ਜਾਂਦਾ ਵਾ।
ਮੈਂ ਤੇ ਇਹ ਸੋਚਨੀ ਆ ਵੀ ਜੋ ਕੁਛ ਹੈਗਾ ਮੇਰੇ ਪੁੱਤ ਦਾ ਹੀ ਆ, ਤੇ ਮੁੜ ਕੇ ਇਹਨੂੰ ਵਿਆਹ ਲਿਆ ਤੇ ਫਿਰ ਸ਼ਰੀਕਾ ਬਣ ਜਾਣਾ।
ਨਹੀਂ, ਉਹ ਤੇ ਬਣਨਾ ਹੀ ਆ, ਤੈਨੂੰ ਪਤਾ ਹੀ ਬਣਨਾ ਹੀ ਆ। ਤੇ ਜੇ ਆਉਂਦਿਆਂ ਨਿਆਣੇ ਹੋ ਗਏ ਦੋ ਚਾਰ, ਤੇ ਫਿਰ ਤੇ ਬਿਲਕੁਲ ਹੀ ਤੇਰਾ ਘਰ ਵੱਖਰਾ ਤੇ ਉਹਦਾ ਵੱਖਰਾ, ਤੇ ਜਿਹੜੀ ਜਾਇਦਾਦ ਉਹ ਵੀ ਤੇ ਅੱਧੋ ਅੱਧ ਹੋਣੀ ਹੋਣੀ ਆ।
ਠੀਕ ਵਾ ਨਾ?
ਸਹੀ ਗੱਲ ਆ।
ਆਹ ਜਿਹੜੀ ਮਾਂ ਵਾ ਨਾ, ਮਾਂ ਨੇ ਤੇ ਚਾਹੁਣਾ ਹੀ ਆ ਵੀ ਮੇਰਾ ਪੁੱਤ ਵਿਆਹਿਆ ਜਾਏ, ਇਹਦਾ ਘਰ ਵਸੇ। ਠੀਕ ਵਾ ਨਾ?
ਇਸੇ ਕਰਕੇ ਭੈਣ ਮੈਂ ਤੈਨੂੰ ਡਈ ਫੋਨ ਕਰਨ ਵੀ ਆ ਤੇ ਮੈਨੂੰ ਮਾੜੀ ਮੋਟੀ ਸਲਾਹ ਦੇ, ਮੇਰਾ ਤੇ ਜੀਣਾ ਹਰਾਮ ਕੀਤਾ ਇਹਨਾਂ ਨੇ।
ਜਦੋਂ ਮੈਨੂੰ ਪਤਾ ਲੱਗਾ, ਮੈਂ ਤਾਂ ਵੇਖਿਆ ਨਹੀਂ ਆ, ਮੈਂ ਤਾਂ ਦਵਾ ਦਵ ਚੁੱਕਿਆ ਮੁੰਡਾ ਤੇ ਮੈਂ ਦੌੜ ਆਈ ਆ ਵੀ ਚੱਲ ਜਾ ਕੇ ਤੇ ਪਤਾ ਲੈ ਕੇ ਆਵਾਂ।
ਨਹੀਂ, ਇਹਨੂੰ ਵੀ ਲੈ ਆਈ ਆ ਨਾਲ।
ਇਹ ਤਾਂ ਵਿਚਾਰਾ ਓਦਾਂ ਠੀਕ ਨਹੀਂ ਸੀ ਤੇ ਨਾਲੇ ਮੈਂ ਨਾਲੇ ਦਵਾਈ ਲੈ ਜੂੰਗੀ ਇੱਥੋਂ।
ਅੱਛਾ, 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 ਠੀਕ ਆ, ਠੀਕ ਆ।
ਤਾਂ ਕਰਕੇ ਫਿਰ ਮੈਂ ਆ ਗਈ ਫਟਾਫਟ।
ਠੀਕ ਵਾ, ਚੱਲ ਕੋਈ ਨਹੀਂ, ਕਰਦੇ ਆ ਸਲਾਹਾਂ ਦੋਵੇਂ ਭੈਣਾਂ।
ਆਹੋ।
ਤੇ ਚੱਲ ਆ ਜਾ ਅੰਦਰ ਚੱਲੀਏ, ਨਾਲੇ ਚਾਹ ਚੂਹ ਪਿਆ ਲਾਂ ਤੈਨੂੰ ਮੈਂ।
ਚੱਲ ਠੀਕ ਹੋਏ, ਖਿਜੀ ਜਾਣ ਡਿਆ।
ਆ ਜਾ, ਅੰਦਰ ਆ ਜਾ।
ਚੱਲ।